ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਟਾਈਮ ਸ਼ਾਮਾਂ ਦਾ, ਆਪਾਂ ਨਾਲ ਬਣਾਉਣ ਡਏ ਚਾਹ। ਆ ਵੇਖੋ, ਇਧਰ ਆਪਾਂ ਧਰਿਆ ਜਰਦਾ। ਆ ਵੇਖੋ, ਰੰਗ ਵਾਲੇ ਚੌਲ। ਇਧਰ ਮੈਂ ਭੇਂਤਾ ਮੂੰਗਰਾ, ਆਪਾਂ ਦਹੀਂ ਦੇ ਵਿੱਚ ਪਾਵਾਂਗੇ। ਤੇ ਇਧਰ ਚਾਹ ਰਿੱਝਣ ਡਈ ਆ। ਤੇ ਨਾਲ ਨਾਲ ਆਪਾਂ ਕੇਕ ਕੱਟਣ ਦੀਆਂ ਕਰਨ ਡਏ ਤਿਆਰੀਆਂ। ਲਓ ਜੀ, ਵੇਖੋ ਜੀ ਸਾਡੀ ਕੇਕ। ਵੇਖੋ ਜੀ। ਚਲੋ ਜੀ, ਆਪਾਂ ਕੱਟਦੇ ਹਾਂ ਕੇਕ। ਤੁਸੀਂ ਵੀ ਖਾਇਓ, ਅਸੀਂ ਵੀ ਖਾਂਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ ਜੀ। ਲਓ ਜੀ, ਨਾਲ ਨਾਲ ਬਣ ਡਏ ਆਪਣੇ ਚੌਲ। ਆਪਾਂ ਪੇਸ ਨਹੀਂ ਲਾਉਣੀ, ਇਦਾਂ ਹੀ ਬਣਾਏ ਆਪਾਂ। ਬਹੁਤ ਵਧੀਆ ਬਣਨੇ ਇਦਾਂ ਹੀ। ਸਬਜ਼ੀ ਆਪਣੀ ਰਾਤ ਵਾਲੀ ਹੈਗੀ ਮਟਰ ਪਨੀਰ ਦੀ। ਜਦੋਂ ਦੁੱਧ ਲਿਆਏ, ਦਹੀਂ ਜ਼ਰੂਰ ਲਿਆਇਓ, ਚੰਗਾ? ਮੈਂ ਕਿਹਾ ਨਹੀਂ ਕੁੰਦੇ ਨਹੀਂ ਗਏ। ਮੈਂ ਕਿਹਾ ਜਦੋਂ ਦੁੱਧ ਲੈਣ ਗਏ, ਦਹੀਂ ਜ਼ਰੂਰ ਲਿਆਉਣਾ ਵਾ, ਫਿਰ ਚੌਲ ਸੁੱਕੇ ਖਾਣੇ ਆ। ਮੈਂ ਮੁੰਗਰਾ ਭੇਵਿਆ, ਆਪਾਂ ਪਾਵਾਂਗੇ। ਗੈਸ ਨੂੰ ਕਰ ਦਈਏ ਘੱਟ। ਇਹ ਭਾਫ ਦੇ ਨਾਲ ਹੀ ਬਹੁਤ ਸੋਹਣੇ ਚੌਲ ਬਣ ਜਾਣੇ, ਵੇਖੀ। ਇਹਦੇ 'ਚ ਮੈਂ ਪਾਤਾ ਨਾਲ ਹੀ ਦੇਸੀ ਘਿਓ, ਖੰਡ, ਨਾਰੀਅਲ ਦਾ ਬਰੂਦਾ ਸਭ।
ਪੀਏ ਚਾਹ, ਨਾਲ ਖਾਈਏ ਕੇਕ। ਚਲੋ ਜੀ, ਤੁਸੀਂ ਵੀ ਖਾਓ, ਅਸੀਂ ਵੀ ਖਾਈਏ। ਕੇਕ ਦਾ ਕੀ ਆ, ਕੇਕ ਤੇ ਹਰ ਕੋਈ ਕੱਟੀ ਜਾਂਦਾ, ਹਰ ਕੋਈ ਖਾਂਦਾ, ਮਾੜੇ ਤੋਂ ਮਾੜਾ ਵੀ ਆਪਣੇ ਜਿਹੜੇ ਦਿਨ ਤਿਉਹਾਰ ਮਨਾਉਂਦਾ। ਨਿਆਣਿਆਂ ਦੇ ਸ਼ੌਂਕ ਆ, ਉਹਨਾਂ ਨੂੰ ਚਾਅ ਵਾ, ਪੂਰੇ ਕਰਨ ਆਪਣੇ। ਆਪਣੀ ਤੇ ਜ਼ਿੰਦਗੀ ਜਿੱਦਾਂ ਦੀ ਲੰਘ ਗਈ, ਹੋਰ ਮਨਾਉਣ ਹੁਣ ਵਧੀਆ ਵਧੀਆ, ਮਹਾਰਾਜ ਉਹਨਾਂ ਨੂੰ ਸੁੱਖ ਦੇਵੇ। ਲਓ ਜੀ, ਅਸੀਂ ਲੱਗੇ ਕੇਕ ਕੱਟਣ। ਅੱਜ ਆ ਸਾਡੀ ਕੁਲਵਿੰਦਰ ਕੌਰ ਦਾ ਜਨਮ ਦਿਨ।
ਮੇਰਾ ਘਰ ਵਾਲਾ ਨਹੀਂ ਬੋਲਦਾ, ਓਦਾਂ ਵੀ।
ਟੂ you ਬੋਲੇ ਕੀ, ਉਹਦੇ ਮੂੰਹ 'ਚ ਪਾਇਆ।
ਬੋਲੋ।
ਬੋਲ ਵੇ ਜਗਜੀਤ ਤੂੰ ਹੀ।
ਬੁੱਲੀਆਂ ਉਡਾਈਆਂ ਉਹਨੇ।
ਬਰਥਡੇ ਬੋਲੋ ਤੇ।
Happy birthday.
Happy birthday to you. ਹੁਣ ਤਾਂ ਇੱਕ ਹੱਥ 'ਚ ਮੋਬਾਈਲ ਹੈ। ਲਓ ਜੀ, ਸਾਡੀ ਕੁੜੀ ਦਾ ਜਨਮ ਦਿਨ ਮਨਾਇਆ ਗਿਆ ਜੀ, ਕੇਕ ਕੱਟਿਆ ਗਿਆ। ਰੱਬ ਇਹਨੂੰ ਦੁਨੀਆ ਦੀ ਹਰ ਖੁਸ਼ੀ ਇਹਨਾਂ ਨੂੰ ਦਵੇ, ਜੋ ਚਾਹਣ ਉਹ ਸੁਖਨਾ ਪੂਰਾ ਹੋਵੇ। ਕੇਕ ਖਾਓ ਜੀ। ਪਹੁੰਚ ਜਾਣੀ, ਪਹੁੰਚ ਜਾਣੀ।
ਠੀਕ ਹੈ, ਬਣ ਗਈ ਵੀਡੀਓ।
ਚਲੋ ਜੀ, ਤੁਸੀਂ ਵੀ ਸਾਰੇ ਜਣੇ ਖਾਓ ਕੇਕ। ਕਿਉਂ ਨਾ ਕਿ ਜਨਮ ਦਿਨ ਆਂਦੇ ਸੀ ਤੇ ਕੱਲਿਆਂ ਨੇ ਕੇਕ ਲਿਆ ਖਾ ਇਹਨਾਂ ਨੇ। ਨਹੀਂ ਜੀ, ਅਸੀਂ ਕੱਲੇ ਨਹੀਂ ਖਾ ਸਕਦੇ।
ਨਾਂ ਵਿੱਚ ਲੈ ਲਓ।
ਤੁਸੀਂ ਵੀ ਨਾਲ ਨਾਲ ਖਾਓ ਜੀ। ਹਾਂਜੀ, ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰਿਓ।
ਇੱਕ ਵਾਰੀ ਵੀ ਇੰਡੀਆ ਦੀ ਵੀਡੀਓ ਬਣੀ ਨਾ। ਬਣ ਗਈ।
ਕੇਕ ਪਾਓ।
ਫੋਟੋ ਤੇ ਆਉਂਦੇ ਨੇ।
ਕੀ ਕਰਦੇ ਤੁਸੀਂ?
ਨਾਂ ਦੀ ਹੋਰ।
ਅੱਛਾ, ਨਾਂ ਜੇ।
ਸਹੀ ਆ, ਅੱਛਾ ਹੈ।
ਲਓ ਜੀ।
ਓਹੋ। ਹਾਂ, ਠੀਕ ਆ ਨਾ? ਆ ਗਈ ਨਾ ਵੀਡੀਓ। ਕੇਕ ਵੀ ਆ ਗਿਆ ਵਾ। ਖਾ ਵੀ ਲਿਆ ਮੇਰੇ ਘਰ ਵਾਲੇ ਨੇ।
ਉਹ ਚਾਹ, ਉਹ ਦੂਜਾ ਚਾਹ ਆ ਫੜਦਾ।
ਠੀਕ ਹੈ, ਹੈਂ?
ਛੱਡ ਜਾ।
ਚੰਗਾ, ਓਕੇ।
ਚਲ ਆ ਜਾਓ, ਆਪਾਂ ਫੋਟੋ ਖਿੱਚ ਲਈਏ। ਡੈਡੀ ਆ ਜਾਓ।
ਇੱਧਰ ਆਓ।
ਕੈਮਰਾ ਉਹ ਡੈਡੀ ਦਾ।
ਲਓ ਜੀ, ਖਾਓ ਕੇਕ ਜੀ। ਕਿਉਂ ਨਾ ਤੁਸੀਂ ਕਿ ਕੱਲਿਆਂ ਕੱਲਿਆਂ ਖਾ ਲਿਆ, ਆਪਾਂ ਸਭ ਭੈਣ ਭਰਾ ਰਲ ਕੇ ਖਾਈਏ ਕੇਕ।
ਨਾਲੇ ਦਈਏ ਵਧਾਈਆਂ।
ਨਾਲੇ ਦਿਓ ਵਧਾਈਆਂ ਸਵੇਰ ਵਾਲੀ ਵੀਡੀਓ 'ਚ ਵੱਧ ਤੋਂ ਵੱਧ। ਇਹ ਵੀ ਦੱਸਿਓ ਵੀ ਕਿੱਥੋਂ ਕਿੱਥੋਂ ਵੀਡੀਓ ਤੁਸੀਂ ਵੇਖੀ ਆ। ਜਿੱਦਾਂ ਸੋਹਣੇ ਸੋਹਣੇ ਕਮੈਂਟ ਕਰਦੇ, ਇਦਾਂ ਸੋਹਣੇ ਸੋਹਣੇ ਕਮੈਂਟ ਕਰਿਓ ਸਭ ਭੈਣ ਭਰਾ। ਚਲੋ ਜੀ, ਆਪਾਂ ਮੁੜ ਕੇ ਜਾਂਦੇ ਰਸੋਈ 'ਚ ਜਰਦੇ ਦਹੀਂ ਵੱਲ। ਲਓ ਜੀ, ਵੇਖੋ ਜੀ ਜਰਦਾ ਜੀ। ਪਹਿਲਾਂ ਪਾਣੀ ਮਿਣ ਕੇ ਪਾਇਆ ਮੈਂ, ਪੇਸ਼ ਨਹੀਂ ਇਹਨਾਂ ਦੀ ਲਾਈ, ਨਾ ਆਪਾਂ ਲਾਉਣੀ ਪੇਸ਼, ਕੀ ਕਰਨੀ ਆਪਾਂ ਲਾ ਕੇ। ਚਲੋ ਜੀ, ਹੁਣ ਆਪਾਂ ਪੀਏ ਚਾਹ। ਤੁਸੀਂ ਵੀ ਮੇਰੇ ਭੈਣ ਭਰਾ ਪੀਓ। ਤੇ
ਮੇਰੀ ਵੀ ਮੰਗਾਇਆ ਜਿੱਦਾਂ ਗੁਰਦੁਆਰਾ ਆ ਉੱਥੋਂ ਮੁੜ ਕੇ ਹਨਾ।
ਮੈਂ ਉਹਨੂੰ ਆਖਿਆ, ਮੈਂ ਕਿਹਾ ਕਿਤੇ ਜਾਣਾ ਹੈਗਾ।
ਜਦੋਂ ਉਧਰ ਗਿਆ ਉਧਰੋਂ।
ਅੱਜ ਫਿਰ ਮੈਂ ਬਾਹਰ ਚਲੇ ਜਾਣਾ, ਆਪਾਂ ਇੰਤਜ਼ਾਮ ਕਰਨਾ ਵੀ ਮੈਂ ਐਂ ਚਲ ਜਾਣਾ।
ਲਓ ਜੀ, ਪੀਓ ਚਾਹ ਤੁਸੀਂ ਵੀ। ਚੌਲ ਗਏ ਆਪਣੇ ਬਣ। ਚਲੋ ਜੀ, ਫਿਰ ਆਪਾਂ ਦਹੀਂ ਬਣਾਉਨੇ ਆ।
ਉੱਥੋਂ ਅਸੀਂ ਮੁੜ ਜਾਣਾ, ਉੱਥੋਂ ਸ਼ਨੀਵਾਰ ਆਵਾਂਗੇ। ਉਹ ਸਿੱਧੀ ਸੜਕ ਜਿਹੜਾ।